ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰ ਸਿੰਘ। ਸੁਰ ਸਿੰਘ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਆ ਵੀਰ ਸੰਦੀਪ ਸਿੰਘ ਦੇ ਕੋਲ। ਸੋ ਜਿੱਦਾਂ ਕਿ ਸਾਰੇ ਵੀਰ ਦੋਸਤੋ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਔਰ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ, ਜ਼ਿਆਦਾਤਰ ਜਿਹੜੀਆਂ ਤੁਹਾਨੂੰ ਇਸ ਘਰੋਂ ਜੇਕਰ ਆਪਾਂ ਗੱਲ ਕਰ ਲਈਏ ਵਿਕਰੀ ਵਾਲੇ ਪਸ਼ੂਆਂ ਦੀ, ਤੇ ਵਹਿੜਾਂ ਹੀ ਵੇਖਣ ਦੇ ਵਿੱਚ ਮਿਲਦੀਆਂ ਨੇ। ਮੱਝਾਂ ਵੀ ਆਉਂਦੀਆਂ ਨੇ ਦੋਸਤੋ, ਵਹਿੜਾਂ ਵੀ ਆਉਂਦੀਆਂ ਨੇ। ਤੇ ਅੱਜ ਦੋਸਤੋ 26 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਸ਼ਾਮ ਦੇ 5:30, 5 ਵਜੇ ਦਾ ਸਮਾਂ ਹੈ। ਪਸ਼ੂ ਦੋਸਤੋ ਕਾਫੀ ਸੀਗੇ ਸੇਲ ਪਰਚੇਜ ਵਾਲੇ, ਵਿਕਰੀ ਵਾਲੇ ਅੱਜ, ਤੇ ਫਿਲਹਾਲ ਸੇਲ ਹੋ ਗਿਆ। ਦੋ ਵਹਿੜਾਂ ਜਿਹੜੀਆਂ ਦੋਸਤੋ ਅੱਜ ਤੁਹਾਨੂੰ ਦਿਖਾਉਣੀਆਂ ਨੇ, ਠੀਕ ਹੈ ਜੀ। ਇਹ ਦੋਵੇਂ ਸੇਲ ਦੇ ਲਈ ਅਵੇਲੇਬਲ ਨੇ। ਕੋਈ ਵੀਰ ਚਾਹਵਾਨ ਜਿਹੜਾ ਵੀ ਹੋਊਗਾ ਖਰੀਦਣ ਦਾ, ਤੁਸੀਂ ਖਰੀਦ ਸਕਦੇ ਜੇ। ਵਹਿੜਾਂ ਚੰਗੀਆਂ ਨੇ, ਸਾਫ ਸੁਥਰੀਆਂ ਨੇ ਦੋਸਤੋ। ਪੂਰੀ ਡਿਟੇਲ, ਪੂਰਾ ਰਿਕਾਰਡ, ਰੇਟ ਭਾਅ ਪੜਤਾ ਕੀ ਰਹਿਣ ਵਾਲਾ ਇਹਨਾਂ ਵਹਿੜਾਂ ਦਾ, ਉਹ ਵੀਰ ਸੰਦੀਪ ਦੇ ਨਾਲ ਪੂਰੀ ਗੱਲਬਾਤ ਕਰਕੇ ਆਪਾਂ ਜਾਣਕਾਰੀ ਲੈ ਲੈਂਦੇ ਆ। ਆਓ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਠੀਕ ਠਾਕ ਵੀਰ ਜੀ, ਆਪਦੇ ਸੁਣਾਓ।
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਹੋਰ ਕਿਵੇਂ, ਠੰਡ ਠੁੰਡ ਪੂਰੀ ਹੁਣ ਧੁੰਦ ਧੰਦ ਪੈਣ ਲੱਗ ਪਈ ਬਾਈ?
ਬਹੁਤ ਜ਼ਿਆਦਾ ਸੰਧੂ ਸਾਹਿਬ, ਹੁਣ ਤਾਂ ਤੁਹਾਨੂੰ ਪਤਾ ਹੀ ਹੈਗੇ, ਬਹੁਤ ਜ਼ਿਆਦਾ ਸੀਤ ਹੀ ਵਰਨ ਦਈ ਹੈ ਜੀ ਹੁਣ ਤੇ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਸੰਦੀਪ, ਅੱਜ ਵੀਰ ਪਸ਼ੂ ਆਪਣੇ ਕੋਲੇ ਦੋ ਆ ਜਾਂ ਮਾਰਨਿੰਗ ਸੀਗੇ?
ਸੰਧੂ ਸਾਹਿਬ, ਸਵੇਰੇ ਆਪਣੇ ਕੋਲ ਚਾਰ ਪਸ਼ੂ ਸੀ ਤੇ ਜਿਨ੍ਹਾਂ ਦੇ ਵਿੱਚੋਂ ਦੋ ਪਸ਼ੂ ਤਾਂ ਸੇਲ ਹੋ ਗਏ ਆ ਜੀ, ਉਹ ਵੀ ਸੂਏ ਸਵਾਏ ਸੀ, ਤੇ ਯਾਨੀ ਕਿ ਦੋ ਹੀ ਪਸ਼ੂ ਆਪਣੇ ਕੋਲ ਰਹਿ ਗਏ ਆ।
ਹਾਂਜੀ, ਅੱਛਾ ਜੀ,
ਜਿਹੜੀ ਇਹ ਵੈੜ ਆ, ਇਹ ਸਵੇਰੇ ਕੋਈ 10:30, 10 ਦੇ ਕਰੀਬ ਇਹਨੇ ਜੇਰ ਪਾਈ ਆ ਜੀ, ਤੇ ਇੱਕੋ ਹੀ ਚਵਾਈ ਹੋਈ ਆ, ਕੋਈ 3-4 ਕਿਲੋ ਦੇ ਵਿੱਚ ਵਿੱਚ ਆਪਾਂ ਇਹਦੀ ਚਵਾਈ ਕੀਤੀ ਆ ਇੱਕੋ ਹੀ।
ਹੂੰ, ਠੀਕ ਹੈ ਜੀ,
ਹਾਂਜੀ, ਜਿਹੜੀ ਦੂਜੀ ਵੱਛੀ ਆ, ਉਹਨੂੰ ਸੂਈ ਨੂੰ 5-7 ਦਿਨ ਹੋ ਗਏ ਆ ਜੀ, ਉਹਦੇ ਥੱਲੇ ਇਸ ਟਾਈਮ 12 ਕਿਲੋ ਦੁੱਧ ਜਿਹੜਾ ਤਿਆਰ ਹੈ, ਹਾਜ਼ਰ ਨਾਜ਼ਰ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਦੋ ਹੀ ਵਹਿੜਾਂ ਨੇ ਤੇ ਸਾਫ ਸੁਥਰੀਆਂ ਨੇ।
ਹਾਂਜੀ
ਬਾਕੀ ਜਿਵੇਂ ਜਿਵੇਂ ਆਪਾਂ ਤੁਹਾਨੂੰ ਦਿਖਾ ਦਾਂਗੇ, ਸਾਰੇ ਵੀਰਾਂ ਨੂੰ, ਫਾਰਮਰ ਵੀਰਾਂ ਨੂੰ ਪਤਾ ਲੱਗ ਹੀ ਜਾਣਾ ਤੇ ਹੈ ਕੀ ਚੀਜ਼ਾਂ ਨੇ। ਸੰਦੀਪ ਭਾਈ, ਪਹਿਲੇ ਨੰਬਰ ਤੋਂ ਜੇਕਰ ਆਪਾਂ ਇੱਥੋਂ ਸਟਾਰਟ ਕਰ ਲਈਏ ਤੇ ਇਸ ਵੈੜ ਦੀ ਹੁਣ ਡਿਟੇਲ ਪੂਰੀ ਦੇ ਦਈਏ ਵੀ ਸੂਆ ਕਿੰਨਵਾਂ ਸੂਈ ਆ?
ਹਾਂਜੀ ਸੰਧੂ ਸਾਹਿਬ ਜੀ। ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਹੈ ਜੀ ਵੱਛੀ, ਸਾਹੀਵਾਲ ਦਾ ਪੱਖ ਹੈ ਜੀ, ਯਾਨੀ ਕਿ ਜਿਹੜੇ ਫਾਰਮਰ ਤੋਂ ਲਈ ਆਪਾਂ ਐਵੇਂ ਕਹਿ ਦਈਏ ਕਿ 20 ਕਿਲੋ 22 ਕਿਲੋ ਦੁੱਧ ਜੀ ਸੰਧੂ ਸਾਹਿਬ ਪਹਿਲੇ ਸੂਏ ਚੋਇਆ, ਚਲੋ 14-15 ਕਿਲੋ ਦੁੱਧ ਕਹਿੰਦੇ ਆ ਕਿ ਆਰਾਮ ਨਾਲ ਅਸੀਂ ਇਹਦੇ ਥੱਲੇੋਂ ਪਹਿਲੇ ਸੂਏ ਚੋਇਆ ਵਾ।
ਹਾਂਜੀ, ਹੂੰ ਹੂੰ
ਦੂਜਾ ਸੂਆ ਸੰਧੂ ਸਾਹਿਬ, ਇੱਕੋ ਹੀ ਮਾਰਨਿੰਗ ਚਵਾਈ ਹੋਈ ਆ, ਕੋਈ 10 10:30 ਵਜੇ ਦੇ ਕਰੀਬ ਅਸੀਂ ਇਹਦੀ ਚਵਾਈ ਜਿਹੜੀ 11 ਵਜੇ ਤੇ ਕੀਤੀ ਆ, ਤੇ ਕੋਈ 4 ਕਿਲੋ 3.5 4 ਕਿਲੋ ਦੇ ਕਰੀਬ ਇਹਦੀ ਚਵਾਈ ਹੀ ਕੀਤੀ ਹੈ ਜੀ।
ਹੂੰ ਹੂੰ ਅੱਜ ਮਾਰਨਿੰਗ
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਤੇ ਬਹੁਤ ਜ਼ਿਆਦਾ ਵਧੀਆ ਨਿਕਲੀ ਹੈ ਜੀ ਮਾਰਨਿੰਗ।
ਪਹਿਲੀ ਚ ਬਾਈ ਮਾਰਨਿੰਗ ਹੋਈ ਅੱਜ।
ਬਾਕੀ ਸੰਧੂ ਸਾਹਿਬ ਠੰਡੀ ਸੀਲ ਸਲੱਗ ਵੇਖੋ, ਬਹੁਤ ਜ਼ਿਆਦਾ ਨਿਕਲੀ ਹੈ ਜੀ।
ਤੇ ਆਹ ਕਰੋ ਚੈੱਕ ਜੀ।
ਆਹ ਵੇਖੋ,
ਸੋ ਸੀਲ ਸਾਊ ਦੋਸਤੋ, ਸੀਲੀ ਸੂਲੀ ਪੂਰੀ ਆ ਕਰਮਾਂ ਵਾਲੀ ਦੇ ਵਿੱਚ, ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਆ।
ਬਹੁਤ ਜ਼ਿਆਦਾ ਸੀਲ ਸਲੱਗ ਨਿਕਲੀ ਹੈ ਜੀ,
ਦੇਖੋ, ਸੋ ਪਹਿਲੀ ਚਵਾਈ ਅੱਜ ਮਾਰਨਿੰਗ ਹੋਈ ਆ ਦੋਸਤੋ, ਜੇਰ ਜੂਰ ਪਾ ਦਿੱਤੀ ਹੈ ਪ੍ਰੋਪਰ, ਤੇ ਬਾਕੀ ਦੋ ਦੋ ਧਾਰਾਂ ਵੀਰ ਮਾਰ ਕੇ ਵੀ ਤੁਹਾਨੂੰ ਦਿਖਾਈ ਜਾਂਦਾ। ਠੀਕ ਆ ਜੀ, ਚਵਾਈ ਚਵੂਈ ਇੱਕ ਨੰਬਰ ਆ।
ਬਹੁਤ ਠੰਡੀ ਠੰਡੀ
ਬਾਕੀ ਪਸ਼ੂ ਜਿਹੜੇ ਦੋਸਤੋ ਨਰਕ ਪਰਖ ਤੋਂ ਬਿਨਾ ਪਸ਼ੂ ਨਹੀਂ ਆਉਂਦਾ ਇੱਥੇ ਕੋਈ। ਪਹਿਲੀ ਤੇ ਇੱਕ ਆਪਾਂ ਇਹ ਜ਼ਿਕਰ ਕਰ ਦਈਏ, ਜਿਸ ਵੀ ਵਪਾਰੀ ਦੀ ਆਪਾਂ ਵੀਡੀਓ ਪਾਉਣੇ, ਕੋਈ ਨਰਕ ਪਰਖ ਤੋਂ ਪਸ਼ੂ ਨਹੀਂ ਲੈਂਦਾਗਾ ਬਗੈਰ, ਪਰ ਫਿਰ ਵੀ ਜਿਹੜੇ ਵੀਰ ਨੇ ਪੈਸੇ ਲਾਉਣੇ ਆ ਆਪਦੇ ਚਾਰ ਪੈਰ ਜਿਹੜੀ ਦੋਸਤੋ ਤਸੱਲੀ ਕੋਈ ਕਰਕੇ ਵੀਰ ਲੈ ਕੇ ਜਾਇਓ, ਠੀਕ ਆ। ਆ ਸੂਆ ਵੀਰ ਕੋਈ ਦੂਜਾ ਮੰਨ ਲੇ ਬੇਸ਼ੱਕ, ਆ ਤੁਹਾਡੇ ਸਾਹਮਣੇ ਹੀ ਆ ਬਾਕੀ ਸਾਰਾ ਕੁਝ।
ਹਾਂਜੀ ਸੰਧੂ ਸਾਹਿਬ, ਚਾਹੇ ਕੋਈ ਦੂਜਾ ਮੰਨ ਲੇ ਚਾਹੇ ਕੋਈ ਤੀਜਾ ਮੰਨ ਲੇ, ਜਿਹੜੇ ਫਾਰਮਰ ਤੋਂ ਆਪਾਂ ਲਈ ਆਪਾਂ ਨੂੰ ਉਹਨਾਂ ਦੂਜਾ ਆਖਿਆ ਜੀ।
ਆ ਠੀਕ ਹੈ ਜੀ, ਨਮੋਚੜਾਂ ਦੇ ਵਿੱਚ ਧੁੰਨ ਧੰਨ ਪੂਰਾ ਹਨਾ।
ਹਾਂਜੀ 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 ਦਬੋਚਣਾ।
ਲਓ ਵੀ ਦੋਸਤੋ, ਬਾਕੀ ਠੰਡੀ ਧੀਰੀ ਆ, ਸਲੱਗ ਸਲੁੱਗ ਤੁਸੀਂ ਦੇਖ ਹੀ ਲਈ ਆ, ਜਿੱਦਾਂ ਮਰਜ਼ੀ ਕੋਈ ਭੈਣ ਵੀਰ ਬੱਚਾ ਛੋਟਾ ਜਿਵੇਂ ਮਰਜ਼ੀ ਚਵਾਈ ਕਰੀ ਚੱਲਿਓ, ਠੀਕ ਆ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ। ਤੇ ਸੂਸਵਾ ਦੇ ਵਿੱਚ ਨਾਰਮਲੀ ਆ ਦੋਸਤੋ, ਸੂਸਵਾ ਦੇ ਵਿੱਚ ਪਸ਼ੂ ਆਇਆ, ਤੁਹਾਨੂੰ ਪਤਾ ਇੱਕ ਵਾਰੀ ਮਾੜੀ ਮੋੜ ਜਿੱਤਾ ਹੈ ਤੂੰ ਜੀ ਲਾ ਜਾਂਦਾ। ਤੇ ਬਾਕੀ ਥਣ ਥੁਣ ਪੂਰਾ ਮੁੱਠੀ ਤੇ ਵਿਰਲਾਂ ਬੁਰਲਾਂ ਬਿਲਕੁਲ ਤੁਸੀਂ ਆ ਵੇਖ ਕੇ ਚੈੱਕ ਕਰੋ, ਤਕਰੀਬਨ ਕੋਈ 5-5 7-7 ਇੰਚ ਦੀਆਂ ਜਿਹੜੀਆਂ ਵਿੱਥਾਂ ਵਿਰਲਾਂ ਨੇ, ਵੰਡਾਂ ਵੁੰਡਾਂ ਕਾਫੀ ਚੰਗੀਆਂ ਨੇ, ਮੁੱਠੀ ਨਾਲ ਮੁੱਠੀ ਨਾਲ ਟਕਰਾਊ ਜਿਹੜਾ ਕੋਈ ਵੀਰ ਚਵਾਈ ਕਰੂਗਾ। ਆਹ ਦੇਖੋ ਹਾਈਟ ਦੋਵੇਂ ਵੈੜਾਂ ਦੋਸਤੋ, ਜਿਹੜੀ ਇੱਕ ਤੁਹਾਨੂੰ ਦੂਜੇ ਨੰਬਰ ਤੇ ਦਿਖਾਉਣੀ ਹੈ ਜਰਸੀ ਵੈੜ ਆ, ਦੋਵੇਂ ਬਿਲਕੁਲ ਇੱਕੋ ਜਿਹੀ ਹਾਈਟ ਦੀਆਂ ਨੇ। ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਪਰ ਫੱਬਦੀਆਂ ਨੇ, ਠੀਕ ਆ ਜੀ। ਤੇ ਆਹ ਦੇਖੋ, ਸੋ ਦੂਜੀ ਚਵਾਈ ਜਿਹੜੀ ਅੱਜ ਹੁਣ ਬਿਲਕੁਲ ਦੋਸਤੋ ਸ਼ਾਮ ਨੂੰ ਜਿਹੜੀ ਕੀਤੀ ਜਾਣੀ ਹੈ ਇਸ ਵੈੜ ਦੀ। ਤੀਜੀ ਚਵਾਈ ਜਿਹੜੀ ਆ ਦੋਸਤੋ ਕੱਲ ਨੂੰ ਬੌਲੇ ਤੋਂ ਜਿਹੜੀ ਆ ਕੋਈ ਸਾਫ਼ ਕੀਤੀ ਜਾਊਗੀ।
ਚੋਣ ਚਾਣ ਬਹੁਤ ਚੰਗੀ ਨਿਕਲੀ ਹੈ ਬਾਕੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ
ਆਹ ਥਣ ਥੁਣ ਦੀ ਕੁਆਲਿਟੀ ਦੱਸਣ ਡਈ ਆ, ਧਾਰ ਧੂਰ ਮੋਟੀ ਆ, ਚੰਗੀ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਠੀਕ ਆ ਜੀ, ਠੀਕ ਆ। ਅੱਛਾ ਸੰਦੀਪ, ਹੈ ਲੋਕਲ ਬਰੀਡ ਹੀ ਆਪਣੀ ਨੇੜੇ ਬੰਨੇ ਦੀ?
ਹਾਂਜੀ ਹਾਂਜੀ ਲੋਕਲ ਹੀ ਸੰਧੂ ਸਾਹਿਬ, ਅੱਜ ਚਾਰੇ ਲੋਕਲ ਹੀ ਲਈਆਂ ਆਪਾਂ ਆਪਦੇ ਏਰੀਆ ਚੋਂ ਇੱਧਰੋਂ ਹੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਲੋਕਲ ਹੀ ਹੈ ਜੀ।
ਤੇ ਬੱਚਾ ਮਗਰ ਵੱਛਾ ਦੱਸਤਾ ਸੀ?
ਵੱਛਾ ਸੰਧੂ ਸਾਹਿਬ। ਹਾਂਜੀ ਹਾਂਜੀ
ਵੱਛਾ। ਲਓ ਜੀ ਵੱਛਾ ਦੋਸਤੋ, ਆ ਮਗਰ ਬੱਚਾ, ਠੀਕ ਆ।
ਜੇਰ ਪ੍ਰੋਪਰ ਪੈ ਗਈ ਹੈ ਸੰਧੂ ਸਾਹਿਬ, ਉਹਦੀ ਆਪਣੇ ਕੋਲ ਵੀਡੀਓ ਹੈਗੀ ਹੈ, ਚਾਹੇ ਕੋਈ ਵੀ ਵੀਰ ਆਪਾਂ ਨੂੰ ਫੋਨ ਕਰਕੇ ਸੌਦਾ ਆਪਣੇ ਨਾਲ ਕਰਦਾ ਤੇ ਆਪਣੇ ਤੋਂ ਵੀਡੀਓ ਜੇਰ ਦੀ ਵੀ ਮੰਗਵਾ ਸਕਦਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਇਹ ਵੀ ਇੱਕ ਮੈਨੂੰ ਤਾਂ ਬੜੀ ਚੰਗੀ ਗੱਲ ਆ, ਇੱਕ ਤੁਹਾਡੀ ਵੀ ਰਿਸਪੌਂਸਿਬਿਲਟੀ ਬਣ ਗਈ ਆ, ਕਿਉਂਕਿ ਅੱਜ ਦੇ ਸਮੇਂ ਨੂੰ ਵੇਖਦੇ ਹੋਏ ਕੱਲ ਨੂੰ ਕੋਈ ਭੈਣ ਭਰਾ 100 ਆਪਾਂ ਨੂੰ ਗੱਲਬਾਤ ਕਹਿ ਦਿੰਦੇ ਆ ਵੀਰ ਜੀ ਜੇਰ ਨਹੀਂ ਪਾਈ ਸੀ, ਪਸ਼ੂ ਦੇ ਵਿੱਚ ਹੋਰ ਢਿੱਲ ਮੱਠ ਹੋ ਜੇ ਤੇ ਕਈ ਵੀਰ ਹੋਰ ਰੁਕਾਵਟ ਸਮਝ ਬੈਂਦੇ ਆ।
ਹਾਂਜੀ ਹਾਂਜੀ ਬਹੁਤ ਵਧੀਆ ਸੰਧੂ ਸਾਹਿਬ। ਹਾਂਜੀ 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 ਹਾਂਜੀ
ਇਸ ਕਰਕੇ ਚਲੋ ਜੇਰ ਦੀ ਪ੍ਰੋਪਰ ਤੁਸੀਂ ਵੀਡੀਓ ਬਣਾ ਲੈਂਦੇ ਜੇ, ਇਹ ਚੰਗੀ ਗੱਲ ਆ।
ਹਾਂਜੀ ਸੰਧੂ ਸਾਹਿਬ, ਉਸੇ ਲਈ ਜਦੋਂ ਵੀਡੀਓ ਬਣਾ ਕੇ ਉਸੇ ਲਈ ਅਗਲੇ ਆਪਾਂ ਫਾਰਮਰ ਜਿਹੜਾ ਆਪਣੇ ਤੋਂ ਖਰੀਦੂਗਾ ਉਹਨੂੰ ਪਾ ਦਾਂਗੇ, ਉਹਦੀ ਆਪਣੀ ਸਿਰਦਰਦੀ ਖਤਮ ਹੋ ਜਾਂਦੀ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਇਹਦਾ ਸੰਦੀਪ ਮੁੱਲ ਕੀ ਰਹੂਗਾ?
ਸੰਧੂ ਸਾਹਿਬ, ਮੁੱਲ ਤੇ ਭਾਵੇਂ 55 ਕਰ ਲਈਏ 56 ਕਰ ਲਈਏ, ਪਰ ਅੱਜ ਆਪਾਂ ਭਾਅ ਬਿਲਕੁਲ ਜਾਇਜ਼ ਹੀ ਰੱਖਣੇ ਆ।
ਹਾਂ ਹਾਂ
47,000 ਮੁੱਲ ਕਰਦੇ ਆ ਸੰਧੂ ਸਾਹਿਬ, 45,000 ਦਾ ਦੇ ਲਏ ਆ, ਉਹਦੇ ਵਿੱਚੋਂ ਵੀ ਸੰਧੂ ਸਾਹਿਬ ਖੁੱਲ੍ਹਾ ਹੀ ਮਾਨਤਾਨ ਕਰ ਦਾਂਗੇ।
ਹਾਂਜੀ,
45 ਚੋਂ ਵੀ, 45 ਚੋਂ ਵੀ ਖੁੱਲ੍ਹਾ ਹੀ ਮਾਨਤਾਨ ਕਰ ਦਾਂਗੇ।
45 ਚੋਂ। ਲਓ ਜੀ 45,000 ਦੇ ਵਿੱਚੋਂ ਦੋਸਤੋ ਖੁੱਲਾ ਮਾਨਤਾਨ ਵੀਰਾਂ ਦਾ ਕਰ ਦਿਆਂਗੇ।
ਹਾਂਜੀ
ਸੋ ਵੈੜ ਦੋਸਤੋ ਤੁਸੀਂ ਦੇਖ ਲਈ ਆ, ਥਣ ਥੂਣ ਦੀ ਖੂਬਸੂਰਤੀ ਆ ਬੜੀ, ਠੀਕ ਆ ਜੀ, ਨਖੇੜ ਆ।
ਸਾਫ ਸੁਥਰੀ ਬਹੁਤ ਜ਼ਿਆਦੀ ਆ, ਬਾਕੀ ਲੇਵੇ ਵਾਲੀ ਆ, ਚਲੋ ਤਹਿ ਜੀ ਮਾਰੀ ਆ ਥੋੜੀ ਸੂਸਵਾ ਚ ਆਈ ਸੰਧੂ ਸਾਹਿਬ।
ਆ ਲਓ, ਹਾਂ ਚੰਗੀ ਓਵਰਆਲ ਜਿੰਨੀ ਵੈੜ ਆ। ਸੋ 45,000 ਦੇ ਵਿੱਚ ਦੋਸਤੋ ਤੁਹਾਨੂੰ ਇਹ ਮਿਲ ਜੂਗੀ। ਠੰਡੀ ਧੀਰੀ ਆ, ਸਲੱਗ ਸੁਲੱਗ ਤੁਸੀਂ ਦੇਖ ਲਈ ਆ, ਠੀਕ ਆ, ਕੋਈ ਭਜਾਕਲ ਡਰਾਕਲ ਜੀ ਨਹੀਂ ਹੈਗੀ ਗੀ।
ਹਾਂਜੀ
ਕਰਮਾਂ ਵਾਲੀ ਚੰਗੀ ਆ ਜਿੰਨੀ ਵੀ ਓਵਰਆਲ ਸਾਰੀ। ਇਸ ਤੋਂ ਬਾਅਦ ਅਗਲੀ ਦੋਸਤੋ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਜਰਸੀ ਅੰਗ ਦੇ ਵਿੱਚ ਆ ਤੇ ਚੰਗੀ ਵੈੜ ਇਹ ਵੀ ਜਾਪਦੀ ਆ, ਪੰਜਾਬ ਦੀ ਜਰਸੀ ਆ ਜਾਂਦੀ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹਦੇ ਥੱਲੇ ਜੇ ਕੋਈ ਯਾਨੀ ਕਿ 12 ਕਿਲੋ ਦੁੱਧ ਜਿਹੜਾ ਇਸ ਟਾਈਮ ਦੁੱਧ ਗਿਣ ਲਓ, ਬੌਲਾ ਗਿਣ ਲਓ, ਕੁਝ ਵੀ ਗਿਣ ਲਓ, ਕੋਈ ਹਫਤੇ ਦੇ ਅੰਦਰ ਬਾਹਰ ਸੂਈ ਹੈ ਜੀ।
ਅੱਛਾ ਜੀ,
ਇਹਦੇ ਥੱਲੇ ਤਿਆਰ ਹੋ ਗਿਆ, ਮਗਰ ਵੱਛੀ ਹੈ ਜੀ।
ਮਗਰ ਵੱਛੀ ਆ ਗਈ।
ਬਾਕੀ ਚਵਾਈ ਚੁਈ ਬਹੁਤ ਹੀ ਜ਼ਿਆਦੀ ਇਹਦੀ ਵੀ ਚੰਗੀ ਹੈ ਸੰਧੂ ਸਾਹਿਬ, ਬਹੁਤ ਜ਼ਿਆਦੀ ਠੰਡੀ ਧੀਰੀ ਹੈ ਵੀ, ਬਹੁਤ ਸੀਲ ਸਲਾਗਾ, ਚਵਾਈ ਬਹੁਤ ਜ਼ਿਆਦੀ ਚੰਗੀ ਹੈ ਜੀ ਇਹਦੀ ਵੀ।
ਹਾਂ। ਅੱਛਾ, ਸੂਆ ਕਿੰਨਵਾਂ, ਦੂਜਾ ਤੀਜਾ ਹੋਊਗਾ ਨਾ ਜੀ?
ਸੁਬਾ ਸੰਧੂ ਸਾਹਿਬ ਚਲੋ ਉਹਨਾਂ ਦੂਜਾ ਆਖਿਆ, ਆਪਾਂ ਤੀਜਾ ਮੰਨ ਕੇ ਸੌਦਾ ਕਰਾਂਗੇ ਜਿਹੜੇ ਵੀਰ ਨਾਲ ਵੀ ਕਰਨਾ।
ਠੀਕ ਹੈ ਜੀ, ਲਿਆਓ ਜੀ।
ਹਾਂਜੀ, ਤੀਜਾ ਮੰਨ ਕੇ ਚੱਲੋ ਜੀ।
ਲਓ ਵੀ ਦੋਸਤੋ, ਹਫਤੇ ਦੇ ਬਿਲਕੁਲ ਅੰਦਰ ਬਾਹਰ ਸਮਾਂ ਹੋ ਗਿਆ ਇਸ ਜਰਸੀ ਨੂੰ ਸੂਈ ਨੂੰ।
ਹਾਂਜੀ
ਮਗਰ ਵੱਛੀ ਆ, ਫੀਮੇਲ ਕਾਫ, ਤੇ ਬਾਕੀ ਥਣ ਥੂਣ ਦੀ ਕੁਆਲਿਟੀ ਜਿਹੜੀ ਦੋਸਤੋ ਵਿਲੱਖਣ ਆ। ਇੱਕ ਸੰਦੀਪ, ਆਪਾਂ ਥੋੜੇ ਦਿਨ ਪਹਿਲਾਂ ਜਿਹੜੀ ਪਿਛਲੀ ਵੀਡੀਓ ਪਾਈ ਸੀ, ਇੱਕ ਜਰਸੀ ਜਿਹੜੀ ਇੱਥੇ ਖੜੀ ਸੀ, ਉਹ ਬੜੀ ਕਮਾਲ ਦੀ ਸੀ, ਠੀਕ ਆ।
ਹਾਂਜੀ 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 ਹਾਂਜੀ
ਸੋ ਜਰਸੀ ਉਹ ਵੀ ਬਹੁਤ ਸੋਹਣੀ ਸੀ ਦੋਸਤੋ, ਬਿਲਕੁਲ ਉਹਦੇ ਨਾਲ ਮੇਲ ਜੋਲ ਖਾਂਦੀ ਹੈ, ਕਿਉਂਕਿ ਇਹਦੀ ਫੇਸ ਕੁਆਲਿਟੀ ਜਿਹੜੀ ਤੇ ਉਹ ਜਿਹੜੀ ਫੇਸ ਕੁਆਲਿਟੀ ਇੱਕ ਸਾਰ ਆ, ਇੱਕੋ ਜਿਹੀ ਆ, ਬਹੁਤ ਖੂਬਸੂਰਤ ਸੀ ਉਹ ਵੀ ਵੱਛੀ। ਤੇ ਇਹ ਤੀਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਹਫਤੇ ਦੀ ਸੂਈ ਆ। ਤੇ ਦੋਸਤੋ ਦੱਸਣ ਅਨੁਸਾਰ ਵੀਰ ਦੇ ਵੀ 12 ਕਿਲੋ, ਹੁਣ 12 ਕਿਲੋ ਨੈਟ ਜਿਹੜਾ ਚਵਾ ਦਾਂਗੇ।
ਸੰਧੂ ਸਾਹਿਬ, ਆਪਾਂ ਚਵਾ ਦਾਂਗੇ, ਚਾਹੇ ਕੋਈ ਦੋ ਡੰਗ ਚੋਲੇ, ਚਾਹੇ ਕੋਈ ਤਿੰਨ ਡੰਗ ਚੋਲੇ, 12 ਕਿਲੋ ਦੁੱਧ ਆਪਾਂ ਚਵਾ ਕੇ ਦੇਵਾਂਗੇ ਆਪਣੇ ਘਰੋਂ ਵੀ।
ਲਓ ਵੀ ਪ੍ਰਭੂ, 12 ਕਿਲੋ ਦੁੱਧ ਜਿਹੜਾ ਵੀਰਾਂ ਦਾ ਵੀ ਚਵਾ ਦਾਂਗੇ, ਜਿਹੜਾ ਕੋਈ ਵੀਰ ਘਰੇ ਖਰੀਦਦਾਰ ਆਉਂਦਾ।
ਹਾਂਜੀ,
ਸੋ 12 ਕਿਲੋ ਦੋਸਤੋ ਤੁਹਾਨੂੰ ਦੁੱਧ ਦੀ ਚਵਾਈ ਜਿਹੜੀ ਮਿਲ ਜੂਗੀ ਇਸ ਵੈੜ ਦੇ ਥੱਲਿਓਂ। ਸੋ ਤੋਰਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ, ਵਜਨ ਵਟਾ ਪੂਰਾ, ਪੇਟ ਵਾਲੇ ਪਾਸਿਓਂ ਵੀ ਪੂਰੀ ਭਾਰੀ ਆ। ਆਹ ਦੇਖੋ ਜੀ, ਇੱਥੇ ਮਾੜਾ ਜਿਹਾ ਡੱਕਿਓ ਵੀਰ ਸੰਦੀਪ ਸਿੰਘ, ਇੱਥੇ ਦਿਖਾ ਦਈਏ ਥਣ ਥੁਣ ਦੀ ਇੱਕ ਵਾਰੀ ਗੈਪ ਗੂਪ।
ਲਓ ਜੀ,
ਹਾਂ, ਮੋੜ ਲਓ, ਘੁਮਾ ਲਈਏ ਜੀ। ਸੋ ਜਰਸੀ ਨੂੰ ਜਿਹੜਾ ਦੋਸਤੋ ਇਹੋ ਜਿਹਾ ਥਣ ਕਈ ਵਾਰ ਬਹੁਤ ਘੱਟ ਵੇਖਣ ਦੇ ਵਿੱਚ ਮਿਲਦਾ, ਜਿਵੇਂ ਇੱਕ ਸਾਹੀਵਾਲ ਵਹਿੜ ਦੇ ਥਣ ਲੱਗਾ ਹੁੰਦਾ ਗੁੱਲ, ਉਹ ਥਣ ਤੇ ਰੁੱਗ ਰੁੱਗ ਦਾ ਥਣ ਆ, ਠੀਕ ਆ ਜੀ, ਦੋਹਰਾ ਥਣ ਆ। ਆਹ ਕਰੋ ਚੈੱਕ।
ਬਰੀਡ ਨਸਲ ਚੰਗੀ ਹੈ ਬਾਕੀ ਸੰਧੂ ਸਾਹਿਬ।
ਸੋ ਫੇਸ ਫੂਸ ਕੁਆਲਿਟੀ ਵੀ ਬਹੁਤ ਸੋਹਣੀ ਹੈ, ਛੋਟੀ ਜਿਹੀ ਬੂਥੀ, ਛੋਟੇ ਜਿਹੇ ਕੰਨ।
ਹਾਂਜੀ ਹਾਂਜੀ
ਤੇ ਸੰਦੀਪ, ਇਹ ਕੀ ਕਰਦੇ ਇਹਦਾ ਮੁੱਲ ਮਨ?
ਸੰਧੂ ਸਾਹਿਬ, ਮੁੱਲ ਭਾਵੇਂ 55 ਕਰੀਏ ਭਾਵੇਂ 56 ਕਰੀਏ, ਇਹਦਾ ਵੀ ਦੇ ਲੈ 45,000 ਰੁਪਏ ਦੀ ਦੇ ਦਾਂਗੇ ਸੰਧੂ ਸਾਹਿਬ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ।
45 ਚੋਂ।
ਹਾਂਜੀ, ਅੱਜ ਭਾਅ ਆਪਾਂ ਬਿਲਕੁਲ ਜਾਇਜ਼ ਹੀ ਰੱਖਣੇ ਸੰਧੂ ਸਾਹਿਬ।
ਅੱਛਾ ਜੀ, ਲਓ ਜੀ, 45,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ
ਸੋ ਆਹ ਵੈੜ ਆ ਪ੍ਰੋਪਰ, ਤੁਸੀਂ ਆ ਦੇਖ ਲਈਏ ਦੋਸਤੋ। ਤੇ ਬੱਚਾ ਮਗਰ ਇਹ ਆ ਗਿਆ ਹਨਾ, ਵੱਛੀ ਆ, ਠੀਕ ਆ ਜੀ।
ਹਾਂ, ਵੱਛੀ ਆ ਗਈ ਇਹਦੇ ਮਗਰ। ਹਾਂਜੀ ਹਾਂਜੀ ਹਾਂਜੀ, HF ਦਾ।
ਮੈਨੂੰ ਲੱਗਦਾ ਵੀ HF ਦਾ ਕਿਸੇ ਨੇ ਮਤਲਬ AI ਕਰਵਾਤੀ ਕਿਤੇ ਲੱਗਦੀ। ਲਓ ਜੀ, ਆਹ ਬੱਚਾ ਮਗਰ ਤੁਸੀਂ ਵੇਖ ਸਕਦੇ ਜੇ, ਵੱਛੀ ਆ, ਫੀਮੇਲ ਕਾਫ, ਠੀਕ ਆ ਜੀ।
ਸੋ ਵੈੜ ਵੀ ਚੰਗੀ ਆ ਦੋਸਤੋ, ਮਗਰ ਵੱਛੀ ਆ ਤੇ 45,000 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ।
ਕਰ ਦਾਂਗੇ ਸੰਧੂ ਸਾਹਿਬ ਜੀ, ਹਾਂਜੀ।
ਠੀਕ ਆ। ਤੇ ਸੰਦੀਪ, ਇਹ ਅਸੀਂ ਆਪਣੇ ਕੋਲ ਦੋ ਨਗ ਅੱਜ।
ਹਾਂਜੀ, ਦੋ ਹੀ ਨਗ ਆ ਸੰਧੂ ਸਾਹਿਬ ਰਹਿ ਗਏ, ਚਾਰ ਨਗ ਸੀ ਸੁਬਾਹ ਆਪਣੇ ਕੋਲ, ਜਿਨ੍ਹਾਂ ਦੇ ਵਿੱਚੋਂ ਦੋ ਨਗ ਸੇਲ ਹੋ ਗਏ ਆ ਜੀ।
ਹਾਂ, ਠੀਕ ਹੈ ਵੀਰ।
ਹਾਂਜੀ।
ਤੇ ਬੋਲ ਦਈਏ ਨੰਬਰ?
84370 ਜੀ 38939 ਸੰਧੂ ਸਾਹਿਬ ਜੀ।
ਹਾਂਜੀ, ਠੀਕ ਹੈ ਵੀਰ ਸੰਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ ਬਿਲਕੁਲ ਭੁੱਲਰ ਡੇਅਰੀ ਫਾਰਮ ਤੇ ਜਿਹੜੇ ਪਸ਼ੂ ਆ ਆਉਂਦੇ ਰਹਿੰਦੇ ਆ, ਰੂਟੀਨ ਦੇ ਵਿੱਚ ਆਉਂਦੇ ਆ। ਸੋ ਜਿਹੜੇ ਵੀਰ ਨੇ ਪਸ਼ੂ ਖਰੀਦਣਾ, ਤੁਸੀਂ ਬਿਲਕੁਲ ਡੇਲੀ ਰੂਟੀਨ ਦੇ ਵਿੱਚ ਪਸ਼ੂ ਨਵੇਂ ਬਾਰੇ ਪੁੱਛ ਸਕਦੇ ਜੇ। ਅੱਜ ਜਿਹੜੇ ਦੋਸਤੋ ਇਹ ਪਸ਼ੂ ਸੀਗੇ ਫਿਲਹਾਲ ਦੋ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ, ਦੋਵੇਂ ਵੈੜਾਂ ਬਿਲਕੁਲ ਸੂਈਆਂ ਸਵਾਈਆਂ ਨੇ। ਸੋ ਆਣ ਕੇ ਆਪਣੀ ਕੋਈ ਵੀਰ ਨਰਕ ਪਰਖ ਕਰ ਸਕਦਾ, ਆਨਲਾਈਨ ਮੰਗਾਉਂਦੇ ਹੋ ਦੋਸਤੋ ਤੇ ਬਿਲਕੁਲ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਜਿਹੜੀ ਆ ਉਹ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।